ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪੰਦਰਾਂ ਤੋਂ ਲੈ ਕੇ ਵੀਹ ਅਕਤੂਬਰ ਤੱਕ, ਦੀਵਾਲੀ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਦੇ ਕੋਈ ਆਸਾਰ ਹੈ ਜਾਂ ਨਹੀਂ ਹੈ ਤੇ ਕਿੰਨੇ ਕਿੰਨੇ, ਇਹ ਤੁਹਾਨੂੰ ਦੱਸਾਂਗੇ। ਸੋ ਸੈਟਲਾਈਟ ਤਸਵੀਰਾਂ ਜੇਕਰ ਇਸ ਵੇਲੇ ਦੀਆਂ ਦੇਖਦੇ ਹਾਂ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਬਣਿਆ ਹੋਇਆ, ਪੰਦਰਾਂ ਅਕਤੂਬਰ ਦੀ ਸਵੇਰ ਹੈ। ਤੇ ਜੇਕਰ ਆਉਂਦੇ ਦਿਨਾਂ ਦੀ ਗੱਲ ਕਰਦੇ ਹਾਂ ਜੀ, ਅਗਲੇ ਅਠਤਾਲੀ ਘੰਟੇ ਯਾਨੀ ਕਿ ਸੋਲਾਂ ਤੇ ਸਤਾਰਾਂ ਅਕਤੂਬਰ ਤੱਕ ਮੁੱਖ ਤੌਰ ਤੇ ਮੌਸਮ ਦੇ ਸਾਫ਼ ਰਹਿਣ ਦੇ ਆਸਾਰ ਨੇ। ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਘੱਟ ਨੇ। ਹਾਲਾਂਕਿ ਇੱਕ ਅਠਾਰਾਂ, ਉੱਨੀ, ਵੀਹ ਤਰੀਕ ਦੇ ਲਾਗੇ ਛਾਗੇ ਇੱਕ ਹਲਕੀ ਜਿਹੀ western disturbance ਆ ਰਹੀ ਹੈ, ਜਿਹੜੀ ਕਿ ਉੱਪਰਲੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜੰਮੂ, ਹਿਮਾਚਲ ਦੇ ਤੇ ਕੁਝ ਖੇਤਰ ਹੋ ਸਕਦੇ ਨੇ ਪੰਜਾਬ ਦੇ ਵੀ, ਜਿੱਥੇ ਹਲਕੇ ਟੁੱਟਵੇਂ ਜਿਹੇ ਛਰਾਟੇ ਪੈ ਜਾਣ, ਖਾਸ ਕਰ ਮਾਝਾ ਤੇ ਦੁਆਬਾ ਦੇ ਕੁਝ ਗਿਣੇ ਚੁਣੇ ਖੇਤਰ। ਸੋ ਇਹ ਸਿਸਟਮ ਪੰਜਾਬ ਦੇ ਵਿੱਚ ਮੀਂਹ ਲਗਵਾਵੇਗਾ, ਨਹੀਂ ਲਗਵਾਵੇਗਾ, ਇਹ ਫਿਫਟੀ ਫਿਫਟੀ ਆਸਾਰ ਨੇ। ਹੋ ਸਕਦਾ ਕਿ ਉੱਪਰਲੇ ਭਾਗਾਂ ਦੇ ਵਿੱਚ ਪਹਾੜਾਂ ਤੱਕ ਇਹ ਸਿਸਟਮ ਸੀਮਿਤ ਰਹਿ ਜੇ। ਸੋ ਇਹ ਆਉਂਦੇ ਦਿਨਾਂ ਤੱਕ ਅਪਡੇਟ ਪਤਾ ਲੱਗੇਗੀ। ਫਿਲਹਾਲ ਇਹ ਹਲਕੇ ਜਿਹੇ ਸਿਸਟਮ ਹੀ ਹੈ ਇਹ, ਇਹਨੂੰ ਕੋਈ ਆਪਾਂ ਸਿਸਟਮ ਵੱਡੇ ਪੱਧਰ ਦਾ ਨਹੀਂ ਕਹਿ ਸਕਦੇ ਤੇ ਇਹ 'ਚ ਮੀਂਹ ਦੇ ਆਸਾਰ ਹਲਕੀ ਕਣੀਆਂ ਦੇ ਹੀ ਹੋਣਗੇ ਜੇਕਰ ਹੋਣਗੇ, ਤੇ ਬਾਕੀ ਵੱਡੇ ਪੱਧਰ ਦੇ ਮੀਂਹ ਦੇ ਆਸਾਰ ਘੱਟ ਨੇ। ਜੇਕਰ ਆਉਂਦੇ ਦਿਨਾਂ ਦੀ ਰਿਪੋਰਟ ਦੇਖਦੇ ਹਾਂ ਜੋ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਨੇ, ਪੰਦਰਾਂ ਅਕਤੂਬਰ ਦੀ ਤਰੀਕ ਪਈ ਹੋਈ ਆ ਪੰਜਾਬ ਦੇ ਲਈ ਵਾਰਨਿੰਗ ਆ। ਪੰਦਰਾਂ ਤੋਂ ਲੈ ਕੇ ਵੀਹ ਇੱਕੀ ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ। ਵੱਡੇ ਪੱਧਰ ਤੇ ਮੀਂਹ ਝੱਖੜ ਦੇ ਆਸਾਰ ਘੱਟ ਨੇ, ਹਾਲਾਂਕਿ ਟੁੱਟਵੇਂ ਛਰਾਟੇ ਜਿਹੇ ਲੱਗ ਸਕਦੇ ਨੇ, ਉਹ ਰਡਾਰ ਤੇ ਸ਼ੋਅ ਨਹੀਂ ਹੁੰਦਾ ਉਹਦਾ। ਤੇ ਵੱਡੇ ਮੀਂਹ ਦੇ ਫਿਲਹਾਲ ਕੋਈ ਵੱਡੇ ਸਿਸਟਮ ਦੇ ਜਾਂ ਵੱਡੇ ਮੀਂਹ ਝੱਖੜ ਦੇ ਆਸਾਰ ਪੰਜਾਬ ਦੇ ਲਈ ਨਹੀਂ ਹੈ ਤੇ ਵੀਹ ਇੱਕੀ ਤਰੀਕ ਤੱਕ ਮੁੱਖ ਤੌਰ ਤੇ ਵੱਡੇ ਮੀਂਹ ਦੇ ਆਸਾਰ ਨਹੀਂ ਬਣਦੇ ਜਾਪ ਰਹੇ। ਧੰਨਵਾਦ।